ਔਰ ਜਦੋਂ ਸੈੱਟ ਤੇ ਆਉਣਾ ਹੁੰਦਾ ਫਿਰ ਚਾਅ ਕਿੰਨਾ ਕੁ ਹੁੰਦਾ, ਰੈਡੀ ਸਟੈਡੀ ਜਿਹਾ ਹੋ ਕੇ ਬੰਦਾ ਫੀਲ ਜਿਹਾ ਨਾ ਆਉਂਦਾ ਵੀ ਚੱਲਿਆ ਮੈਂ ਸੈੱਟ ਤੇ?
ਨਹੀਂ, ਮੇਰਾ ਤੇ ਬਸ ਚਲੇ ਮੈਂ ਤੇ ਜਾਵਾਂ ਹੀ ਨਾ, because ਮੈਂ ਤੇ ਪੋਲੀਟੀਕਲ ਫੈਮਿਲੀ ਤੋਂ ਹਾਂ ਤੇ ਪੇਰੈਂਟਸ ਨੂੰ ਕਨਵਿੰਸ ਕਰਨਾ ਸਭ ਕੁਝ ਉਹ ਇੰਨਾ ਸੌਖਾ ਨਹੀਂ ਹੈਗਾ। ਕਾਫੀ ਦੇਰ ਤੇ ਉਹਨਾਂ ਨੂੰ ਮਨਾਉਣਾ ਔਖਾ ਸੀ।
ਡੈਡੀ ਦੇ ਕਿੰਨੇ ਕੁ ਹਾੜੇ ਕੱਢੇ?
ਕਿਸੇ ਨਾ ਕਿਸੇ ਤਰ੍ਹਾਂ ਸਿਫਾਰਿਸ਼ਾਂ ਪਵਾ ਦਿੰਦੇ ਸੀ। ਸੋ ਮੈਨੂੰ ਲੱਗਿਆ ਕਿ ਨਹੀਂ, ਸਟੋਰੀ ਬਹੁਤ ਵਧੀਆ ਹੈ, ਇੱਕ ਫਰੈਸ਼ਨੈਸ ਹੈਗੀ ਹੈ ਜਿਹੜੀ ਹਲੇ ਪੰਜਾਬੀ ਸਿਨੇਮਾ 'ਚ ਨਹੀਂ ਆਈ।
ਸਮੀਪ ਕੰਗ ਹੋਰਾਂ ਦਾ ਨਾਮ ਬਹੁਤ ਵੱਡਾ, ਵੱਡੇ ਮਾਈਲਸਟੋਨ ਜਿਹੜੇ ਆ ਪੰਜਾਬੀ ਇੰਡਸਟਰੀ ਦੇ ਕਾਮੇਡੀ ਜ਼ੋਨਰ ਦੇ ਜੇ ਆਪਾਂ ਗੱਲ ਕਰੀਏ ਤਾਂ ਉਹ ਸਾਰੇ ਹੀ ਇਹਨਾਂ ਦੇ ਗੱਡੇ ਹੋਏ ਨੇ।
ਦੇਖੋ ਜੀ, ਸਮੀਪ ਸਰ ਜਿਹੜੇ ਨੇ ਉਹ ਆਲਰੇਡੀ ਇੰਨੇ ਐਸਟੈਬਲਿਸ਼ਡ ਡਾਇਰੈਕਟਰ ਨੇ, ਸੋ ਕਦੇ ਵੀ ਮੈਨੂੰ ਸੈੱਟ 'ਤੇ ਉਹਨਾਂ ਨੇ ਨਰਵਸ ਨਹੀਂ ਫੀਲ ਹੋਣ ਦਿੱਤਾ। ਤੋ ਕਦ ਸ਼ੂਟ ਹੋਈ, ਕਦ ਸਾਰਾ ਦਾ ਸਾਰਾ ਹੋ ਗਿਆ, ਉਹ ਪਤਾ ਹੀ ਨਹੀਂ ਲੱਗਿਆ। ਸੋ ਹਸੀ ਮਜ਼ਾਕ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ, ਰੋਜ਼ਾਨਾ ਸਪੋਕਸਮੈਨ ਤੁਸੀਂ ਦੇਖ ਰਹੇ ਹੋ, ਮੈਂ ਪਰਮਵੀਰ ਸ਼ੁਰਲੀ ਤੇ ਅੱਜ ਆਪਾਂ ਹੈਗੇ ਆ ਜੀ sunny di bunny ਸ਼ੂਟਿੰਗ ਚੱਲ ਰਹੀ ਹੈ, ਔਨ ਸ਼ੂਟ ਇਸ ਵਕਤ ਆਪਾਂ ਸੈੱਟ ਤੇ ਮੌਜੂਦ ਆ। ਸਾਡੇ ਨਾਲ ਨੇ vikram bajwa ਸਾਹਿਬ। ਪਹਿਲਾਂ ਤਾਂ welcome ਕਰਦੇ ਹਾਂ, ਮੁਬਾਰਕਾਂ ਦਿੰਦੇ ਹਾਂ, ਉਸ ਤੋਂ ਬਾਅਦ ਗੱਲਬਾਤ ਕਰਾਂਗੇ। ਸਰ ਬਹੁਤ ਬਹੁਤ ਮੁਬਾਰਕਾਂ। ਔਰ ਸ਼ੂਟ ਚੱਲ ਰਿਹਾ, ਤੁਹਾਡੇ ਫੇਸ ਦੇ ਉੱਤੇ ਨਾ ਇੱਕ ਇਨੋਸੈਂਸ, ਜਿਹੜਾ ਕੀ ਕਹਿੰਦੇ ਨੇ ਨਾ ਫਿਲਮਾਂ ਦੇ ਵਿੱਚ ਇੱਕ ਸ਼ਰੀਫ ਹੀਰੋ ਨਹੀਂ ਹੁੰਦੇ, ਉਹ ਤੁਹਾਡੇ ਫੇਸ ਤੇ ਵੀ ਝਲਕਦਾ ਔਰ ਤੁਹਾਡੀ ਸਮਾਈਲ ਤੇ ਵੀ ਝਲਕਦਾ। ਔਰ ਐਕਟਿੰਗ ਵਾਲੇ ਪਾਸੇ ਐਜ਼ ਅ ਤੁਸੀਂ ਡੈਬਿਊ ਕਰਨ ਜਾ ਰਹੇ ਹੋ, ਕਿਹੋ ਜਿਹਾ ਮਹਿਸੂਸ ਕਰ ਰਹੇ ਹੋ?
ਇਹ ਤੇ ਜੀ ਇੱਕ ਸੁਪਨਾ ਹੀ ਹੁੰਦਾ ਹਰ ਐਕਟਰ ਦਾ ਕਿ ਸਾਨੂੰ ਮੌਕਾ ਮਿਲੇ ਤੇ ਲੋਕ ਸਾਡੀ ਟੈਲੈਂਟ ਨੂੰ ਵਧੀਆ ਤਰ੍ਹਾਂ ਪਹਿਚਾਣ ਸਕਣ। ਤੇ I think ਉਹ ਬਹੁਤ ਬਲੈਸਡ ਹਾਂ ਮੈਂ ਕਿ ਇਹ ਓਪਰਚੁਨਿਟੀ ਮੈਨੂੰ ਮਿਲੀ ਹੈ ਜਿਹਦੇ ਵਿੱਚ ਇੰਨੀ ਵਧੀਆ ਸਟਾਰ ਕਾਸਟ ਹੈ ਤੇ ਇੰਨੇ ਵੱਡੇ ਡਾਇਰੈਕਟਰ ਨੇ, ਕਾਸਟ ਵਧੀਆ ਹੈ ਤੇ it's a dream come true, ਬਹੁਤ ਵਧੀਆ ਲੱਗਦਾ।
ਆ ਜਾਓ। ਅੱਛਾ, ਸਮੀਪ ਕੰਗ ਹੋਰਾਂ ਦਾ ਨਾਮ ਬਹੁਤ ਵੱਡਾ, ਕਿਉਂਕਿ ਵੱਡੇ ਮਾਈਲਸਟੋਨ ਜਿਹੜੇ ਆ ਪੰਜਾਬੀ ਇੰਡਸਟਰੀ ਦੇ ਕਾਮੇਡੀ ਜ਼ੋਨਰ ਦੇ ਜੇ ਆਪਾਂ ਗੱਲ ਕਰੀਏ ਤਾਂ ਉਹ ਸਾਰੇ ਹੀ ਇਹਨਾਂ ਦੇ ਗੱਡੇ ਹੋਏ ਨੇ। ਸਮੀਪ ਜੀ ਨਾਲ ਕੰਮ ਕਰਨਾ ਔਰ ਉਹਨਾਂ ਦੇ ਨੈਚੁਰਲ ਪੰਚਸ ਔਰ ਸਕ੍ਰਿਪਟ ਦੇ ਉੱਤੇ ਉਹਨਾਂ ਦੀ ਜੋ ਇੱਕ ਪਕੜ ਹੁੰਦੀ ਆ, ਉਸ ਜਦੋਂ ਤੁਸੀਂ ਸੈੱਟ 'ਤੇ ਆਉਂਦੇ ਹੋ ਔਰ ਕਿਹੋ ਜਿਹਾ ਮਹਿਸੂਸ ਕਰਦੇ ਹੋ ਜਦੋਂ ਕੋਈ ਚੀਜ਼ ਕਿਸੇ ਤੋਂ ਆਪਾਂ ਸਿੱਖਦੇ ਹਾਂ ਤੇ ਕਿੱਦਾਂ ਦਾ ਲੱਗਦਾ ਹੁੰਦਾ?
ਦੇਖੋ ਜੀ, ਸਮੀਪ ਸਰ ਜਿਹੜੇ ਨੇ ਉਹ ਆਲਰੇਡੀ ਇੰਨੇ ਐਸਟੈਬਲਿਸ਼ਡ ਡਾਇਰੈਕਟਰ ਨੇ। I think Punjabi cinema ਦੀ ਪਹਿਲੀ ਜਿਹੜੀ ਇੱਕ 100 ਕਰੋੜ ਮੂਵੀ ਸੀ ਉਹ ਕੈਰੀ ਔਨ ਜੱਟਾ 3 ਸੀਗੀ। ਸੋ I think ਇੱਕ ਜਿਹੜਾ ਫਰੈਸ਼ਨੈਸ ਲੈ ਕੇ ਆਉਂਦੇ ਨੇ ਸਕ੍ਰਿਪਟ ਦੇ ਵਿੱਚ, ਇੱਕ ਨੈਚੁਰਲੀ ਕਾਮੇਡੀ ਜਿਹੜਾ ਐਡ ਕਰਦੇ ਨੇ, ਪਰ ਜਿਹੜੀ ਮੂਵੀ ਵਿੱਚ ਗੁਰਪ੍ਰੀਤ ਘੁੱਗੀ ਐਡ ਹੋ ਗਏ ਨੇ ਉਹਦੇ ਨਾਲ ਇੱਕ ਜਿਹੜਾ ਇੱਕ ਸਕ੍ਰਿਪਟ ਨੋਰਮਲ ਆਉਂਦੀ ਹੈ ਉਹਨੂੰ ਇੱਕ 10 ਟਾਈਮਸ ਵੱਡਾ ਕਰਕੇ ਉਹਨੂੰ ਸਪੌਂਟੇਨੀਅਸ ਬਣਾ ਕੇ ਸਿਚੁਏਸ਼ਨਲ ਕਾਮੇਡੀ, ਸਲੈਪਸਟਿਕ ਕਾਮੇਡੀ, ਬੜੀ ਚੀਜ਼ਾਂ ਸੈੱਟ 'ਤੇ ਡਿਸਾਈਡ ਹੁੰਦੀਆਂ ਨੇ ਜਿਹੜਾ ਉਸ ਸੀਨ ਨੂੰ ਇਨਹੈਂਸ ਕਰ ਦਿੰਦੀ ਹੈ। ਸੋ I think ਇੱਕ ਸਮੀਪ ਸਰ ਦੀ ਗਾਈਡੈਂਸ ਦੇ ਵਿੱਚ ਤੁਹਾਨੂੰ ਇਹ ਰਹਿੰਦਾ ਹੈ ਕਿ ਪਹਿਲੀ ਮੂਵੀ ਦੇ ਵਿੱਚ ਬੰਦੇ ਨੂੰ ਡਰ ਰਹਿੰਦਾ ਕਿ ਯਾਰ ਮੇਰੀ ਪਰਫੋਰਮੈਂਸ ਕਿਹੋ ਜਿਹੀ ਰਹੇਗੀ, ਅਤੇ ਕਦੇ ਕਦਾਰ ਡਾਇਰੈਕਟਰ ਜੇ ਥੋੜ੍ਹਾ ਜਿਹਾ ਉਹੋ ਜਿਹੇ ਮਿਲ ਜਾਣ ਜਿਹੜੇ ਥੋੜ੍ਹੇ ਜਿਹੇ ਸਟ੍ਰਿਕਟ ਨੇ, ਤਾਂ ਤੁਹਾਨੂੰ ਨਰਵਸਨੈਸ ਹੋ ਜਾਂਦੀ ਹੈ।
ਜੀ। ਹੂੰ ਹੂੰ
ਸੋ ਕਦੇ ਵੀ ਮੈਨੂੰ ਸੈੱਟ 'ਤੇ ਉਹਨਾਂ ਨੇ ਨਰਵਸ ਨਹੀਂ ਫੀਲ ਹੋਣ ਦਿੱਤਾ ਅਤੇ ਉਹਨਾਂ ਨਾਲ ਇੱਕ ਕੰਫਰਟ ਬੜੀ ਬਣ ਜਾਂਦੀ ਹੈ।
ਹੂੰ
ਉਹ ਕਹਿੰਦਾ ਤੁਸੀਂ ਰਿਲੈਕਸ ਕਰਕੇ ਆਪਣਾ ਸੀਨ ਕਰੋ ਐਂਡ ਇਹ ਭੁੱਲ ਜਾਓ ਕੌਣ ਦੇਖ ਰਿਹਾ, ਕੌਣ ਨਹੀਂ ਦੇਖ ਰਿਹਾ, because ਇੱਕ ਐਕਟਰ ਨੂੰ ਇੱਕ ਆਪਣੀ ਅੰਦਰ ਦੀ ਸ਼ਾਈਨੈਸ ਹਟਾਉਣੀ ਪੈਂਦੀ ਹੈ ਐਕਟਰ ਬਣਨ ਲਈ, ਅਤੇ ਹਰ ਸੀਨ ਨੂੰ ਬੜੇ ਕੰਫਰਟੇਬਲੀ ਅਤੇ ਬੜੀ ਅੰਡਰਸਟੈਂਡਿੰਗ ਨਾਲ ਕਰਦੇ ਨੇ।
ਹੂੰ। ਬਿਲਕੁਲ।
ਸੋ ਉਹ ਸੀਨ ਬਹੁਤ ਨਿਖਰ ਕੇ ਆਉਂਦਾ ਅਤੇ ਕਾਮੇਡੀ ਉਹਨਾਂ 'ਚ ਨੈਚੁਰਲੀ ਬਹੁਤ ਵਧੀਆ ਉਹਨਾਂ ਨੂੰ ਆਉਂਦੀ ਹੈ, ਅਤੇ ਉਹਦੇ ਨਾਲ ਇੱਕ ਸਕ੍ਰਿਪਟ ਨੂੰ, ਮੂਵੀ ਨੂੰ, ਹਰ ਕਿਸੇ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਅਤੇ ਉਹ ਬਹੁਤ ਵਧੀਆ ਲੱਗਦਾ।
ਅੱਛਾ, ਆਪਾਂ ਜਦੋਂ ਵੀ ਕੋਈ ਚੀਜ਼ ਸ਼ੂਟ ਕਰਦੇ ਹਾਂ ਜਾਂ ਫਿਲਮ ਦੇ ਸੈੱਟ 'ਤੇ ਹੁੰਦੇ ਤਾਂ ਮਸਤੀ ਮਜ਼ਾਕ ਇੱਕ ਫਿਲਮ ਦਾ ਪਾਰਟ ਹੁੰਦਾ। ਬਾਜਵਾ ਸਾਹਿਬ ਕਿੰਨਾ ਕੁ ਮਸਤੀ ਮਜ਼ਾਕ ਕਰਦੇ ਨੇ?
ਮੈਂ ਬਹੁਤ ਜ਼ਿਆਦਾ ਕਰ ਲੈਂਦਾ ਮਸਤੀ ਮਜ਼ਾਕ, ਪਰ ਉਹ ਫਿਰ ਉਹ ਮੂਡ ਹੁੰਦਾ ਹੈ ਕਿ ਕਿਸ ਤਰੀਕੇ ਦਾ ਮਾਹੌਲ ਹੈ ਸੈੱਟ 'ਤੇ।
ਹੂੰ ਹੂੰ। ਜੀ।
ਪਰ ਹੁਣ ਤਾਂ ਸਾਰੇ ਐਜ਼ ਅ ਫੈਮਿਲੀ ਬਣ ਜਾਂਦੇ ਆ। When you are doing a movie, starting ਦੇ ਵਿੱਚ ਥੋੜ੍ਹਾ ਜਿਹਾ ਤੁਹਾਨੂੰ ਪਰਹੇਜ਼ ਹੁੰਦਾ, ਪਰ ਬਾਅਦ 'ਚ ਇੰਨਾ ਤੁਹਾਡਾ ਇੱਕ ਫਰੈਂਡਲੀ ਮਾਹੌਲ ਹੋ ਜਾਂਦਾ, ਇੱਕ ਫੈਮਿਲੀ ਬਣ ਜਾਂਦਾ।
ਹੂੰ
ਤੋ ਕਦ ਸ਼ੂਟ ਹੋਈ, ਕਦ ਸਾਰਾ ਦਾ ਸਾਰਾ ਹੋ ਗਿਆ, ਉਹ ਪਤਾ ਹੀ ਨਹੀਂ ਲੱਗਿਆ।
ਹੂੰ
ਸੋ ਹਸੀ ਮਜ਼ਾਕ ਦੇ ਨਾਲ ਇੱਕ ਆਪਣਾ ਇੱਕ ਦੂਜੇ ਦੇ ਨਾਲ ਹੈ ਨਾ ਇੱਕ ਫੈਮਿਲੀ ਰਿਲੇਸ਼ਨ ਬਣ ਜਾਂਦਾ ਹੈ। ਫਿਰ ਉਹ ਮਸਤੀ ਮਜ਼ਾਕ ਦੇ ਨਾਲ ਕੰਮ ਵੀ ਇੱਦਾਂ ਲੱਗਦਾ ਕਿ ਕੰਮ ਨਹੀਂ ਹੈ, ਇੱਕ ਆਪਣਾ ਤੁਸੀਂ ਪੈਸ਼ਨ ਵੀ ਪੂਰਾ ਕਰ ਰਹੇ ਹੋ ਅਤੇ ਨਾਲ ਦੇ ਨਾਲ ਇੱਕ ਤੁਹਾਡਾ ਜਿਹੜਾ ਪ੍ਰੋਫੈਸ਼ਨਲੀ ਵੀ ਕੰਮ ਹੈ ਉਹ ਵੀ ਹੋ ਰਿਹਾ।
ਹੂੰ।
So I think both go hand hand. ਬਹੁਤ ਵਧੀਆ ਲੱਗਦਾ ਹੈ ਕਿ ਹਸੀ ਮਜ਼ਾਕ ਵੀ ਹੈ, ਨਾਲ ਦੇ ਨਾਲ ਕੰਮ ਵੀ ਹੋ ਰਿਹਾ।
ਅੱਛਾ ਬਾਜਵਾ ਸਾਹਿਬ, ਇੱਕ ਚੀਜ਼ ਇਹ ਹੈ ਕਿ ਬਹੁਤ ਸਾਰੀਆਂ ਫਿਲਮਾਂ ਸ਼ੁਰੂ ਹੁੰਦੀਆਂ ਜਾਂ ਗਾਣੇ ਸ਼ੁਰੂ ਹੁੰਦੇ ਨੇ, maahi sharma ਉਹਨਾਂ ਦਾ ਜ਼ਿਕਰ ਬੜਾ ਹੁੰਦਾ, ਔਰ ਜਦੋਂ ਵੀ ਕੋਈ ਚੀਜ਼ ਹਿੱਟ ਹੁੰਦੀ ਹੈ ਨਾ, ਉਹ 'ਚ maahi sharma ਉਹਨਾਂ ਗੀਤਾਂ ਦੇ ਵਿੱਚ ਜ਼ਰੂਰ ਹੁੰਦੇ ਨੇ, ਚਾਹੇ ਉਹਨਾਂ ਦੇ ਆਪਣੇ ਸ਼ੋਜ਼ ਹੋਣ, ਚਾਹੇ ਕਿਸੇ ਵੀ ਚੀਜ਼। ਤੁਹਾਡਾ ਇਹਦੇ ਵਿੱਚ ਉਹਨਾਂ ਦੇ ਨਾਲ ਕਰੈਕਟਰ ਹੈ ਅਤੇ ਉਹਨਾਂ ਨਾਲ ਰਹਿ ਕੇ ਕਿਹੋ ਜਿਹਾ ਤੁਹਾਡਾ ਐਕਸਪੀਰੀਅੰਸ ਰਿਹਾ ਔਨ ਸ਼ੂਟ ਔਰ ਬਿਹਾਈਂਡ ਦਾ ਕੈਮਰਾ?
ਨਹੀਂ, ਕਾਫੀ ਪ੍ਰੋਫੈਸ਼ਨਲ ਨੇ, ਬਹੁਤ ਜ਼ਿਆਦਾ ਤਾਂ ਫਰੈਂਡਲੀ ਨਹੀਂ ਹੈਗੇ, ਬਟ I think professionally ਜਿੱਥੇ ਉਹਨਾਂ ਦਾ ਫਰਜ਼ ਬਣਦਾ ਇੱਕ ਕਰੈਕਟਰ ਨੂੰ ਵਧੀਆ ਤਰ੍ਹਾਂ ਪੇਸ਼ ਕਰਨਾ, ਇੱਕ ਜਿਹੋ ਜਿਹੇ ਸਾਡੀ ਸਕ੍ਰਿਪਟ ਦੀ ਡਿਮਾਂਡ ਹੈ ਉਹੋ ਜਿਹੇ ਕਰੈਕਟਰ ਦੇ ਵਿੱਚ ਆਪਣੇ ਆਪ ਨੂੰ ਲੈ ਕੇ ਆਉਣਾ।
ਹੂੰ ਹੂੰ।
ਤੋ ਦੇਖੋ, ਗਾਣਿਆਂ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਨਾਂ ਹੈ, ਐਜ਼ ਅ ਮਾਡਲ ਉਹਨਾਂ ਨੇ ਬਹੁਤ ਵੱਡੇ ਹਿੱਟ ਗਾਣੇ ਦਿੱਤੇ ਨੇ।
ਬਿਲਕੁਲ। ਜੀ।
ਸੋ I think ਉਹਨਾਂ ਦੇ ਔਨ ਬੋਰਡ ਆਉਣ ਨਾਲ ਮੂਵੀ ਨੂੰ ਤਾਂ ਬਹੁਤ ਵੱਡਾ ਪਲੱਸ ਪੁਆਇੰਟ ਮਿਲਦਾ ਹੈ, ਅਤੇ ਨਾਲ ਦੇ ਨਾਲ ਇੱਕ ਨੋਨ ਫੇਸ ਨੇ ਪੰਜਾਬ ਦੇ ਵਿੱਚ, ਹਰ ਕੋਈ maahi sharma ਨੂੰ ਜਾਣਦੇ ਨੇ, ਅਤੇ I feel ਇੱਕ ਬਹੁਤ ਵਧੀਆ ਇਨਸਾਨ ਨੇ ਅਤੇ ਨਾਲ ਦੇ ਨਾਲ ਪ੍ਰੋਫੈਸ਼ਨਲੀ ਕੰਮ ਨੂੰ ਲੈ ਕੇ ਵੀ ਕਾਫੀ ਪ੍ਰੋਫੈਸ਼ਨਲ ਨੇ।
ਹੂੰ ਹੂੰ
ਤਾਂ ਫਿਰ ਉਹਦੇ ਨਾਲ ਇੱਕ ਵਧੀਆ ਸਕ੍ਰਿਪਟ ਨੂੰ ਵੀ ਫਾਇਦਾ ਹੁੰਦਾ, ਅਤੇ ਮੂਵੀ ਜਿਹੜੀ ਹੁਣ ਤੁਸੀਂ ਥੀਏਟਰ 'ਚ ਜਾ ਕੇ ਦੇਖੋਗੇ ਉਹਦਾ ਵੀ ਫਾਇਦਾ ਤਾਂ ਹੈ ਜੇ ਅਸੀਂ ਆਪਣੀ ਐਕਟਿੰਗ ਨੂੰ ਜਸਟਿਸ ਦੇ ਪਾਈਏ।
ਹੂੰ।
ਕਦੇ ਕਦਾਰ ਹੁੰਦਾ ਅਸੀਂ ਪਰਫੋਰਮੈਂਸ ਇੰਨੀ ਵਧੀਆ ਨਹੀਂ ਕਰ ਸਕਦੇ ਅਤੇ ਫਿਰ ਲੋਕਾਂ ਨੂੰ ਲੱਗਦਾ ਕਿ ਕੀ ਪਤਾ ਇਹਦੀ ਜਗ੍ਹਾ ਕਿਸੇ ਹੋਰ ਨੂੰ ਲੈ ਲੈਂਦੇ ਤਾਂ ਮੂਵੀ ਬੈਟਰ ਬਣ ਜਾਂਦੀ। ਪਰ I think ਇਸ ਮੂਵੀ ਵਿੱਚ ਜਿਹੜਾ ਉਹ ਕਿਰਦਾਰ ਕਰ ਰਹੇ ਨੇ ਬਨੀ ਦਾ, ਮੇਰੇ ਆਪੋਜ਼ਿਟ ਜਿਹੜੇ ਉਹ ਫੀਮੇਲ ਲੀਡ ਨੇ, I think ਬਹੁਤ ਵਧੀਆ ਰੋਲ ਕੀਤਾ ਅਤੇ ਬਹੁਤ ਮਜ਼ਾ ਆਇਆ ਕੰਮ ਕਰਕੇ।
ਜੀ। ਅੱਛਾ ਜੀ।
ਜੀ।
ਅੱਛਾ ਬਾਜਵਾ ਸਾਹਿਬ, ਜਦੋਂ ਤੁਸੀਂ ਸੈੱਟ 'ਤੇ ਆਉਣਾ ਹੁੰਦਾ, ਚਾਅ ਕਿੰਨਾ ਕੁ ਹੁੰਦਾ ਆਪਣੇ ਆਪ ਨੂੰ ਵੀ ਹਾਂ ਯਾਰ ਜਾਣਾ, ਤਿਆਰੀ ਕਰਨੀ ਆ? ਕਿਉਂਕਿ ਜਦੋਂ ਤੁਸੀਂ ਸ਼ੁਰੂ ਇਸ ਫੀਲਡ ਦੇ ਵਿੱਚ ਆਏ ਹੋ, ਤੁਸੀਂ ਕਲਾਸਿਸ ਵੀ ਲਈਆਂ, ਬੰਬੇ ਵੀ ਰਹੇ ਹੋ, ਇੱਕ ਤਾਂ ਉਹ ਤਜਰਬਾ ਕਿਹੋ ਜਿਹਾ, ਔਰ ਜਦੋਂ ਸੈੱਟ 'ਤੇ ਆਉਣਾ ਹੁੰਦਾ ਫਿਰ ਚਾਅ ਕਿੰਨਾ ਕੁ ਹੁੰਦਾ, ਰੈਡੀ ਸਟੈਡੀ ਜਿਹਾ ਹੋ ਕੇ ਬੰਦਾ ਫੀਲ ਜਿਹਾ ਨਾ ਆਉਂਦਾ ਵੀ ਚੱਲਿਆ ਮੈਂ ਸੈੱਟ 'ਤੇ?
ਨਹੀਂ, ਮੇਰਾ ਤਾਂ ਬਸ ਚੱਲੇ ਮੈਂ ਤਾਂ ਜਾਵਾਂ ਹੀ ਨਾ, because ਮੈਂ ਤਾਂ ਪੋਲੀਟੀਕਲ ਫੈਮਿਲੀ ਤੋਂ ਹਾਂ ਅਤੇ ਪੇਰੈਂਟਸ ਨੂੰ ਕਨਵਿੰਸ ਕਰਨਾ ਸਭ ਕੁਛ ਉਹ ਇੰਨਾ ਸੌਖਾ ਨਹੀਂ ਹੈਗਾ, Because daddy ਤਾਂ ਕਹਿੰਦੇ ਨੇ ਕਿ ਮੇਰੇ ਦਾਦਾ ਜੀ ਵੀ, ਪਾਪਾ ਵੀ ਪੋਲੀਟੀਕਲ ਲਾਈਨ ਤੋਂ ਨੇ ਅਤੇ ਉਹ ਤਾਂ ਚਾਹੁੰਦੇ ਨੇ ਕਿ ਮੈਂ ਵੀ ਉਹਨਾਂ ਦੇ ਹੱਥ ਬਟਾਵਾਂ, ਫੀਲਡ ਵਿੱਚ ਜਾਵਾਂ।
ਜੀ। ਹੂੰ। ਹੂੰ। ਉਸ ਫੀਲਡ 'ਚ ਜਾਵਾਂ, ਹੱਥ ਵਟਾਵਾਂ।
ਅਤੇ ਓਬਵੀਅਸਲੀ ਜਦ ਮੈਨੂੰ ਟਾਈਮ ਮਿਲਦਾ ਤਾਂ ਪਿੰਡਾਂ 'ਚ ਜਾ ਕੇ ਲੋਕਾਂ ਦੀ ਸੇਵਾ ਕਰੀਦੀ ਹੈ।
ਹੂੰ।
ਬਟ ਇੱਕ ਮੈਨੂੰ ਸੀਗਾ ਕਿ ਮਨ 'ਚ ਇਹ ਨਾ ਰਹਿ ਜਾਏ ਕਿ ਇੱਕ ਚਾਂਸ ਮੈਂ ਦੇ ਦਿੰਦਾ, ਕੀ ਪਤਾ ਉਹ ਮੇਰਾ ਪੈਸ਼ਨ ਦੇ ਵਿੱਚ ਵੀ ਮੈਂ ਗਰੋ ਕਰ ਸਕਦਾ।
ਹੂੰ।
ਬਟ I think ਇਸ ਜਗ੍ਹਾ 'ਚ ਆ ਕੇ ਮੈਨੂੰ ਬੜੀ ਖੁਸ਼ੀ ਮਿਲਦੀ ਹੈ, ਕਿਉਂਕਿ ਕਦੇ ਕਦਾਰ ਹੁੰਦੇ ਨੇ ਕਿ ਕਈ ਲੋਕ ਕਿਸੇ ਫੈਮਿਲੀ 'ਚ ਪੈਦਾ ਹੁੰਦੇ ਨੇ ਪਰ ਉਹਨਾਂ ਦਾ ਪੈਸ਼ਨ ਕੁਛ ਹੋਰ ਹੁੰਦਾ ਹੈ, ਕੋਈ ਮਿਊਜ਼ਿਕ ਵੱਲ ਹੁੰਦਾ ਹੈ, ਕੋਈ ਮੂਵੀਜ਼ ਵੱਲ ਹੁੰਦਾ ਹੈ, ਕਿਸੇ ਨੂੰ ਪਾਇਲਟ ਬਣਨਾ ਹੈ, ਕਿਸੇ ਨੂੰ ਕੁਛ ਕਰਨਾ।
ਹੂੰ। ਕੁਛ ਹੋਰ ਹੁੰਦਾ, ਹਾਂ। ਹੂੰ।
ਸੋ I think parents ਨੂੰ ਆਪਣੇ ਬੱਚਿਆਂ ਨੂੰ ਆਜ਼ਾਦੀ ਦੇਣੀ ਚਾਹੀਦੀ ਹੈ ਕਿ ਇੱਕ ਵਾਰ ਬੇਟਾ ਤੁਸੀਂ ਟਰਾਈ ਕਰੋ, ਜੇ ਤੁਹਾਨੂੰ ਲੱਗਦਾ ਹੈ ਕਿ ਇਹਦੇ ਵਿੱਚ ਕੋਈ ਸਕੋਪ ਹੈ ਤਾਂ ਅੱਗੇ ਕਰਨਾ ਚਾਹੀਦਾ ਹੈ, ਪਰ ਇੱਕ ਵਾਰ ਆਪਣੇ ਮਨ ਦੀ ਤਸੱਲੀ ਲਈ you should always do it.
ਹੂੰ।
ਅਤੇ ਮੇਰਾ ਬਸ ਚੱਲੇ ਤਾਂ ਮੈਂ ਤਾਂ ਸੈੱਟ 'ਤੇ ਰਵਾਂ 24 ਘੰਟੇ, ਇਸ ਲਈ ਮੈਂ ਸਭ ਤੋਂ ਪਹਿਲਾਂ ਆ ਕੇ ਲਾਸਟ ਵਿੱਚ ਜਾਂਦਾ, Because I feel ਕਿ ਜਦ ਤੱਕ ਤੁਸੀਂ ਸੈੱਟ 'ਤੇ ਰਹਿੰਦੇ ਹੋ, ਇੱਕ ਇਨਵਾਇਰਮੈਂਟ ਨੂੰ ਅਬਜ਼ੋਰਬ ਕਰ ਲੈਂਦੇ ਹੋ, ਸੋ ਤੁਸੀਂ ਬੈਟਰ ਪਰਫੋਰਮ ਕਰ ਸਕਦੇ ਹੋ।
ਅੱਛਾ ਜੀ। ਹਾਂ।
ਅਤੇ ਫਿਰ ਬਹੁਤ ਜਿਸ ਬੱਚੇ ਦੀ ਡਰੀਮ ਰਹੀ ਹੈ ਕਿ ਮੈਂ ਕਦੇ ਫਿਲਮਾਂ 'ਚ ਆਵਾਂ, ਮੂਵੀਆਂ 'ਚ ਆਵਾਂ, ਅਤੇ ਉਹ ਜਦ ਇੱਕ ਸੈੱਟ 'ਤੇ ਆਉਂਦਾ ਉਹਦਾ ਤਾਂ ਫਿਰ ਮਨ ਹੀ ਕਰੇਗਾ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਟਾਈਮ ਸਪੈਂਡ ਕਰੇ।
ਜੀ। ਅੱਛਾ, ਜਦੋਂ ਤੁਸੀਂ ਪਹਿਲੀ ਵਾਰੀ ਬਾਜਵਾ ਸਾਹਿਬ ਨੂੰ ਦੱਸਿਆ ਹੋਊਗਾ, ਜਦੋਂ ਘਰ ਦੇ ਵਿੱਚ ਇੱਕ ਬੱਚਾ ਆਪਣੇ ਪਿਓ ਤੋਂ ਕੋਈ ਖੁਆਇਸ਼ ਲੈ ਕੇ ਜਾਂਦਾ ਨਾ, ਤੇ ਉਹਦੇ ਮਨ 'ਚ ਡਰ ਬਹੁਤ ਹੁੰਦਾ ਵੀ ਡੈਡੀ ਵਾਲੇ ਪਾਸਿਓਂ ਕੁਝ ਵੀ ਆ ਸਕਦਾ। ਤੇ ਜਦੋਂ ਤੁਸੀਂ ਪਹਿਲੀ ਵਾਰੀ ਦੱਸਿਆ ਸੀਗਾ ਕਿ ਮੈਂ ਆਹ ਚੀਜ਼ ਕਰਨੀ ਚਾਹੁੰਦਾ, ਡੈਡੀ ਦਾ ਪਹਿਲਾ ਰਿਐਕਸ਼ਨ ਕੀ ਸੀ?
ਉਹ ਕਹਿੰਦੇ ਬੇਟਾ ਇਹ ਸਾਡੀ ਫੀਲਡ ਨਹੀਂ ਹੈ ਅਤੇ ਹਾਂ ਕਿਹੜੇ ਚੱਕਰਾਂ 'ਚ ਪੈ ਗਿਆ ਹੈ, ਅਤੇ ਇੱਦਾਂ ਵੀ ਨਹੀਂ ਹੈਗਾ ਕਿ ਕੋਈ ਸਾਡਾ ਲਿੰਕ ਵੀ ਹੋਏ ਇਸ ਸਾਈਡ, because ਸਿਆਸਤ 'ਚ ਹੀ ਰਹੇ ਹਾਂ ਅਤੇ ਸਟਾਰਟਿੰਗ ਤੋਂ, ਅਤੇ ਕਾਫੀ ਦੇਰ 'ਤੇ ਉਹਨਾਂ ਨੂੰ ਮਨਾਉਣਾ ਔਖਾ ਸੀ।
ਕਿਹੜੇ ਚੱਕਰ 'ਚ ਪਿਆ? ਹੂੰ। ਕਿੰਨੇ ਕੁ, ਮਤਲਬ ਜੇ ਆਪਾਂ ਸੋਚੀਏ ਹਨਾ, ਬੀਇੰਗ ਅ ਸਨ, ਡੈਡੀ ਦੇ ਕਿੰਨੇ ਕੁ ਹਾੜੇ ਕੱਢੇ?
ਪਰ ਨਹੀਂ, ਸਿਫਾਰਸ਼ਾਂ ਕਿਸੇ ਨਾ ਕਿਸੇ ਤਰ੍ਹਾਂ ਸਿਫਾਰਸ਼ਾਂ ਪਵਾ ਦਿੰਦੇ ਸੀ, ਪਰ
ਡੈਡੀ ਨੇ ਕਿੰਨੀ ਕੁ ਵਾਰ ਮਨਾਇਆ? ਸਭ ਤੋਂ ਵੱਡੀ ਸਿਫਾਰਿਸ਼ ਕਿਹੜੀ ਕੰਮ ਕੀਤੀ ਤੁਹਾਡੇ ਹੱਥ, ਮੰਮੀ ਦੀ ਜਾਂ ਹੋਰ ਕਿਸੇ ਫੈਮਿਲੀ ਮੈਂਬਰ ਦੀ?
I think mother ਦੀ ਹੀ ਥੋੜ੍ਹਾ ਜਿਹਾ ਸੀਗਾ ਕਿ ਜੀ ਸੋਫਟ ਸਾਈਡ 'ਤੇ ਮਦਰ ਦਾ ਬੇਟੇ ਲਈ ਹਮੇਸ਼ਾ ਜ਼ਿਆਦਾ ਹੀ ਹੈ, ਅਤੇ ਉਹਨਾਂ ਦਾ ਫਿਰ ਥੋੜ੍ਹਾ ਫਰਜ਼ ਮੈਂ ਲਾਇਆ ਕਿ ਤੁਸੀਂ ਸਮਝਾਓ ਕਿ ਉਹਨਾਂ ਨੂੰ ਲੱਗਦਾ ਹੈ ਸਾਡੇ 'ਚ ਬਚਪਨ ਹੈ ਕਿ ਅਸੀਂ ਨਹੀਂ ਸਮਝ ਪਾ ਰਹੇ ਗੱਲ ਨੂੰ, ਪਰ ਥੋੜ੍ਹੇ ਜਿਹੇ ਕਦੇ ਯਾਰ ਦੋਸਤ ਮਿਲ ਗਏ, ਕੋਈ ਕਿਸੇ ਨਾ ਕਿਸੇ ਤੋਂ ਸਿਫਾਰਿਸ਼ ਪਵਾ ਪੂ ਕੇ ਇੱਕ ਵਾਰ ਮਨਾਉਣਾ ਥੋੜ੍ਹਾ ਔਖਾ ਸੀ।
ਕਰ ਲੈਂਦਾ ਜੀ ਮੁੰਡਾ ਹੈ।
ਪਰ ਹੁਣ ਜਦੋਂ ਦੇਖਦੇ ਨੇ, ਇੰਟਰਵਿਊਜ਼ ਆਉਂਦੇ ਨੇ, ਲੋਕ ਤਾਰੀਫ ਕਰਦੇ ਨੇ ਕਿ ਜੀ ਵਧੀਆ ਐਕਟਰ ਨੇ, ਵਧੀਆ ਐਕਟ ਕਰਦੇ ਨੇ, ਅਤੇ ਹੁਣ ਉਹਨਾਂ ਨੂੰ ਵੀ ਲੱਗਦਾ ਕਿ ਠੀਕ ਹੈ, ਜੇ ਇਹਦਾ ਮਨ ਹੈ ਤਾਂ ਕਰਨਾ ਚਾਹੀਦਾ। ਪਰ ਬਹੁਤ ਮਿਹਨਤ, ਬਹੁਤ ਔਖਾ ਸੀ, ਬਹੁਤ ਮਿਹਨਤ ਕਰਨੀ ਪਈ।
ਔਖਾ ਸੀ, ਬਹੁਤ ਮਿਹਨਤ ਕਰਨੀ।
ਹਾਂ, ਇੰਨੀ ਸੌਖੀ ਨਹੀਂ ਕੁਛ ਮਿਲਦਾ ਲਾਈਫ 'ਚ। I think ਇੰਨੇ ਤਾਂ ਮੈਂ ਗੇੜੇ ਕਿਸੇ ਚੀਜ਼ ਲਈ ਨਹੀਂ ਕੱਢੇ ਜਿੰਨਾ ਮਨਾਉਣ 'ਚ ਕੱਢਤੇ ਸੀ।
ਆਏ ਆਏ, ਵੇਖ ਲਓ ਵੀ ਡੈਡੀ ਨੂੰ ਮਨਾਉਣਾ ਕਿੰਨਾ ਔਖਾ, ਜਦੋਂ ਪਿਓ ਦਾ ਇੱਕ ਆਪਣਾ ਸਿਸਟਮ ਹੋਵੇ, ਇੱਕ ਆਪਣਾ ਕੰਮਕਾਰ ਹੋਵੇ ਨਾ, ਤੇ ਫਿਰ ਜਦੋਂ ਮੁੰਡਾ ਦੂਜੇ ਪਾਸੇ ਜਾਵੇ ਨਾ, ਤੇ ਫਿਰ ਡੈਡੀ ਦੇ ਹਾੜੇ ਕੱਢਣੇ ਪੈਂਦੇ ਆ। ਅੱਛਾ ਬਾਜਵਾ ਸਾਹਿਬ, ਜਦੋਂ ਤੁਸੀਂ ਮਤਲਬ ਸੈੱਟ 'ਤੇ ਆਏ, ਜਦੋਂ ਤੁਹਾਨੂੰ ਸਕ੍ਰਿਪਟ ਮਿਲੀ ਪਹਿਲੀ ਵਾਰ, ਜਦੋਂ ਤੁਹਾਡੇ ਹੱਥ 'ਚ ਸਕ੍ਰਿਪਟ ਆਈ, ਤਾਂ ਕੀ ਫੀਲ ਕਰਕੇ, ਇੱਕ ਬੰਦੇ ਦੇ, ਇੱਕ ਆਰਟਿਸਟ ਦੇ ਅੰਦਰ ਇੱਕ ਫੀਲ ਹੁੰਦਾ ਕਿ ਹਾਂ ਯਾਰ, ਮੈਂ ਇਸ ਐਨਰਜੀ ਨਾਲ ਸਾਰਾ ਕੰਮ ਕਰਨਾ ਔਰ ਇਹਦੇ 'ਚ ਇੰਪਰੋਵਾਈਜ਼ੇਸ਼ਨ ਵੀ ਹੋਏਗੀ, ਹੋਰ ਚੀਜ਼ਾਂ ਵੀ ਮੈਂ ਐਡ ਔਨ ਕਰਾਂਗਾ, ਤੇ ਤੁਹਾਡੇ ਕੋਲ ਜਦੋਂ ਸਕ੍ਰਿਪਟ ਆਈ ਸੀ, ਕੀ ਮਹਿਸੂਸ ਕੀਤਾ ਵੀ ਆਹ ਕਰੈਕਟਰ ਆ, ਇਹਨੂੰ ਇੱਦਾਂ ਨਿਭਾਵਾਂਗਾ?
ਜਦ ਮੇਰੇ ਕੋਲ ਸਕ੍ਰਿਪਟ ਆਈ, ਜਦ ਸਮੀਪ ਸਰ ਨੇ ਨਰੇਟ ਕੀਤੀ ਸੀ ਸਟੋਰੀ, ਸੋ ਮੈਨੂੰ ਲੱਗਿਆ ਕਿ ਨਹੀਂ, ਸਟੋਰੀ ਬਹੁਤ ਵਧੀਆ ਹੈ, ਇੱਕ ਫਰੈਸ਼ਨੈਸ ਹੈਗੀ ਹੈ ਜਿਹੜੀ ਹਲੇ ਪੰਜਾਬੀ ਸਿਨੇਮਾ 'ਚ ਨਹੀਂ ਆਈ। ਅਤੇ ਉਹਦੇ ਨਾਲ ਨਾਲ I feel ਕਿ ਜਦ ਗੁਰਪ੍ਰੀਤ ਸਰ ਨੇ ਵੀ ਆਪਣੀ ਫੀਡਬੈਕ ਦਿੱਤੀ ਅਤੇ ਉਹ ਹੋਰ ਵਧੀਆ ਸਕ੍ਰਿਪਟ ਇਨਹੈਂਸ ਹੋ ਗਈ। ਸੋ I felt ਕਿ ਹਾਂ, ਇੱਕ ਇਹੋ ਜਿਹਾ ਕਰੈਕਟਰ ਜਿਹੜਾ ਮੇਰਾ ਪਰਸਨਲੀ ਮੈਨੂੰ ਪਸੰਦ ਹੈ ਕਾਮੇਡੀ ਜੋਨਰ, ਕਿਉਂਕਿ ਕਹਿੰਦੇ ਨੇ ਕਿ ਜੀ ਕਾਮੇਡੀ ਸਭ ਤੋਂ ਮੁਸ਼ਕਿਲ ਜੋਨਰ ਹੈ, ਕਿਸੇ ਨੂੰ ਹਸਾਉਣਾ ਬਹੁਤ ਔਖਾ ਹੈ, ਬਟ ਨੈਚੁਰਲੀ ਮੈਨੂੰ ਕਾਮੇਡੀ ਜ਼ਿਆਦਾ ਪਸੰਦ ਹੈ। ਕਦੇ ਕਦਾਰ ਮੈਂ ਔਨ ਕੈਮਰਾ ਬੜਾ ਸੀਰੀਅਸ ਲੱਗਦਾ ਜਾਂ ਲੋਕਾਂ ਨੂੰ ਲੱਗਦਾ ਕਿ ਸੀਰੀਅਸ ਹੈ, ਅਤੇ ਪਰ ਜਦ ਮੈਂ ਆਪਣੇ ਲੋਕਾਂ ਨਾਲ ਹਾਂ ਤਾਂ ਉਹ ਕੰਫਰਟ ਜ਼ੋਨ ਬਣ ਜਾਂਦਾ ਹੈ।
ਬਹੁਤ ਸੀਰੀਅਸ ਨੇ, ਹਾਂ।
ਹੁਣ ਜਿਵੇਂ ਮੇਰੀ ਆਪਣੀ ਟੀਮ ਹੈ ਜਿਹਨਾਂ ਨਾਲ ਮੈਂ ਉੱਠਦਾ, ਬਹਿੰਦਾ, ਖਾਣਾ, ਉਹ ਕਹਿੰਦੇ ਨੇ ਭਾਅ ਜੀ ਜੇ ਇਹ ਵਾਲਾ ਪਾਸਾ ਲੋਕ ਵੇਖਣ ਤਾਂ ਉਹ ਕਹਿਣਗੇ ਉਹ ਹੈ ਹੀ ਨਹੀਂ ਜਿਹੜਾ ਲੋਕ ਨੋਰਮਲੀ ਤੁਹਾਨੂੰ ਵੇਖਦੇ ਨੇ।
ਜਿਹੜਾ ਲੋਕ ਨਾਰਮਲ ਤੁਰਿਆ ਜਾਂਦਾ ਵੇਂਦੇ ਨੇ ਵੀ ਇਹ vikram bajwa ਹੋਰ ਆ, ਉਹ ਹੋਰ ਹੈ।
ਹਾਂ, ਕਿਉਂਕਿ ਕਦੇ ਕਦਾਰ ਹੁੰਦਾ ਹੈ ਕਿ because ਇੱਕ ਇਹੋ ਜਿਹੀ ਫੈਮਿਲੀ ਤੋਂ ਆਉਣਾ ਜਿਹਦੇ ਵਿੱਚੋਂ ਲੋਕ ਤੁਹਾਨੂੰ ਜੱਜ ਕਰ ਸਕਦੇ ਨੇ, ਅਤੇ ਮੈਂ ਜੇ ਆਪਣਾ ਉਹ ਵਾਲੀ ਸਾਈਡ ਨੋਰਮਲੀ ਰੱਖਾਂਗਾ ਤਾਂ ਲੋਕ ਕਈ ਗਲਤ ਪਾਸੇ ਵੀ ਲੈ ਸਕਦੇ ਨੇ।
ਬਿਲਕੁਲ ਕਰ ਬਿਲਕੁਲ
ਸੋ ਜਦ ਮੈਂ ਬਾਹਰ ਨਿਕਲਦਾ, ਮੈਂ ਹਮੇਸ਼ਾ ਯਾਦ ਰੱਖਦਾ ਕਿ ਬਾਜਵਾ ਸਾਹਿਬ ਦਾ ਬੇਟਾ ਹੈ ਅਤੇ ਉਹ ਵੀ ਮੈਂ ਇੱਕ ਇਮੇਜ ਕੈਰੀ ਕਰਨੀ ਹੈ, ਪਰ ਜਿਹੜੇ ਲੋਕਾਂ ਨਾਲ ਮੈਨੂੰ ਕੰਫਰਟ ਹੈ ਕਿ ਇਹ ਮੇਰੇ ਬੰਦੇ ਨੇ, ਉਹਨਾਂ ਨਾਲ ਫਿਰ ਖੁੱਲ੍ਹ ਕੇ ਆਪਾਂ ਗੱਲਾਂ ਕਰੀਦੀਆਂ।
ਕੈਰੀ ਕਰਾਂ।
ਬਟ ਜਦ ਸਕ੍ਰਿਪਟ ਮਿਲੀ ਮੈਨੂੰ ਸੀ ਇੱਕ ਵਧੀਆ ਓਪਰਚੁਨਿਟੀ ਹੈ ਮੇਰੇ ਲਈ, ਅਤੇ ਸਮੀਪ ਸਰ 'ਤੇ ਵਿਸ਼ਵਾਸ ਕਰਕੇ ਉਹਨਾਂ ਨੇ ਕਿਹਾ ਕਿ ਆਹ ਸਟੋਰੀ ਮੈਂ ਵੀ ਬੜੀ ਦੇਰ ਦੀ ਸੋਚ ਰਿਹਾ ਸੀ ਬਣਾਉਣ ਲਈ ਨਿਊ ਕਮਰ ਦੇ ਨਾਲ, ਅਤੇ ਜਦ ਸ਼ੁਰੂ ਕੀਤਾ ਤਾਂ ਹੁਣ ਤੁਸੀਂ ਦੇਖੋਗੇ ਬਹੁਤ ਵਧੀਆ ਮੂਵੀ ਬਣੀ ਹੈ ਅਤੇ ਇੱਕ full on romantic entertainer comedy movie ਹੈ।
ਚਲੋ ਬਾਜਵਾ ਸਾਹਿਬ, ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ ਐਡਵਾਂਸ 'ਚ। ਤੁਹਾਡੀ ਇਹ ਫਿਲਮ ਬਹੁਤ ਸਕਸੈਸ ਵੱਡੇ ਰੇਟ ਤੇ ਜਾਵੇ ਔਰ ਅਗਲੀ ਫਿਲਮ ਲਈ ਤੁਹਾਨੂੰ ਡੈਡੀ ਨੂੰ ਮਨਾਉਣਾ ਨਾ ਪਵੇ, ਉਹ ਆਪਣੇ ਆਪ ਹੀ ਮੰਨ ਜਾਣ। ਸੋ ਸਾਡੇ ਵੱਲੋਂ ਬੈਸਟ ਵਿਸ਼ੇਸ ਨੇ। ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ। ਤਾਂ sunny di bunny ਦੇ ਸੈੱਟ ਤੇ ਆ ਜੀ ਆਪਾਂ ਔਰ ਬਾਕੀ ਆਰਟਿਸਟਾਂ ਨਾਲ ਵੀ ਗੱਲਬਾਤ ਕਰਦੇ ਹਾਂ। ਇਹ ਸਨ ਸਾਡੇ ਨਾਲ vikram bajwa ਜੀ। ਆਓ ਚੱਲਦੇ ਹਾਂ।